ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੱਬ ਦੇ ਭਾਣਾ ਪਾਰਟ ਦੇ ਆਖਰੀ ਭਾਗ ਵਿੱਚ ਕਿਵੇਂ ਸਿੱਖਿਆ ਦਿੱਤੀ ਗਈ ਨੂੰਹ ਨੂੰ ਕਿ ਉਹ ਸੱਸ ਦੀ ਸੇਵਾ ਕਰੇ, ਕਿਉਂਕਿ ਉਹ ਨੂੰਹ ਆਪਣੀ ਸੱਸ ਨੂੰ ਕੁਝ ਨਹੀਂ ਸਮਝਦੀ ਸੀ, ਤੇ ਕਿਸ ਤਰੀਕੇ ਨਾਲ ਨੂੰਹ ਦੀਆਂ ਅੱਖਾਂ ਖੋਲ੍ਹੀਆਂ ਗਈਆਂ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਜਦੋਂ ਸੱਸ ਆਂਦੀ ਹੈ ਰਸੋਈ ਵਿੱਚ ਰੋਟੀ ਲੈਣ ਵਾਸਤੇ ਤਾਂ ਉਸ ਨੂੰ ਰੋਟੀ ਨਹੀਂ ਮਿਲਦੀ ਤੇ ਨੂੰਹ ਕਹਿਣ ਲੱਗ ਜਾਂਦੀ ਹੈ ਕਿ ਹਾਂ, ਸਾਰਾ ਦਿਨ ਮੈਂ ਰੋਟੀਆਂ ਬਣਾਉਣ ਵਾਸਤੇ ਵਿਹਲੀ ਨਹੀਂ ਹੈ, ਤੇ ਉਹ ਸੋਚਦੀ ਹੈ ਕਿ ਮੇਰਾ ਘਰ ਵਾਲਾ ਬਾਹਰ ਗਿਆ ਹੈ ਤੇ ਇਸ ਘਰ ਦੀ ਮਾਲਕਣ ਮੈਂ ਇਕੱਲੀ ਹੀ ਹਾਂ। ਉਹ ਸੱਸ ਦੀ ਸੇਵਾ ਕਰਨ ਵਿੱਚ ਇੰਟਰਸਟ ਨਹੀਂ ਰੱਖਦੀ ਤੇ ਸੱਸ ਬਹੁਤ ਜ਼ਿਆਦਾ ਉਦਾਸ ਹੁੰਦੀ ਹੈ ਤੇ ਸੋਚਦੀ ਹੈ ਕਿਉਂ ਨਾ ਮੈਂ ਆਪਣੇ ਕਿਸੇ ਭੈਣ ਭਰਾ ਦੇ ਘਰ ਹੀ ਚਲੀ ਜਾਵਾਂ। ਤੇ ਇੰਨੇ ਨੂੰ ਉਸ ਦੀ ਨਨਾਣ ਘਰ ਆ ਜਾਂਦੀ ਹੈ ਤੇ ਉਹ ਆਪਣੀ ਨਨਾਣ ਨੂੰ ਆਪਣਾ ਦੁੱਖ ਦੱਸਦੀ ਹੈ ਤੇ ਉਸ ਦੀ ਨਨਾਣ ਕਹਿੰਦੀ ਹੈ ਕਿ ਤੁਸੀਂ ਇਸ ਘਰ ਨੂੰ ਛੱਡ ਕੇ ਕਿਉਂ ਜਾਓਗੇ, ਕਿਉਂਕਿ ਇਹ ਸਾਰਾ ਘਰ ਤੁਸੀਂ ਹੀ ਉਸ ਨੂੰ ਬਣਾ ਕੇ ਦਿੱਤਾ ਹੈ। ਜਿਹੜੇ ਮਹਿਲ ਵਿੱਚ ਉਹ ਰਹਿ ਰਹੀ ਹੈ, ਇਹ ਤੁਸੀਂ ਹੀ ਬਣਾਇਆ ਹੈ ਤੇ ਆਪਣੇ ਮੁੰਡੇ ਨੂੰ ਵੀ ਬਹੁਤ ਦੁੱਖਾਂ ਤਕਲੀਫਾਂ ਨਾਲ ਪੜ੍ਹਾ ਲਿਖਾ ਕੇ ਤੁਸੀਂ ਬਾਹਰ ਭੇਜਿਆ, ਤਾਂ ਹੀ ਉਹ ਇਸ ਘਰ ਦੀ ਮਹਾਰਾਣੀ ਬਣੀ ਹੈ। ਤੇ ਉਹ ਕਹਿੰਦੀ ਹੈ ਕਿ ਮੈਂ ਇੱਕ ਕੋਸ਼ਿਸ਼ ਕਰਕੇ ਦੇਖਦੀ ਹਾਂ। ਉਸ ਦੀ ਨਨਾਣ ਜਦੋਂ ਉਸ ਦੀ ਨੂੰਹ ਕੋਲ ਜਾਂਦੀ ਹੈ ਤੇ ਉਹ ਉਸ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ ਤੇ ਬਹੁਤ ਹੀ ਪਿਆਰ ਨਾਲ ਬੋਲਦੀ ਹੈ ਤੇ ਨੂੰਹ ਨੂੰ ਵੀ ਬਹੁਤ ਚੰਗਾ ਲੱਗਦਾ ਹੈ ਕਿ ਭੂਆ ਜੀ ਆਏ ਹਨ, ਤੇ ਉਹ ਉਹਦੇ ਵਾਸਤੇ ਸੂਟ ਅਤੇ ਫਰੂਟ ਵਗੈਰਾ ਲੈ ਕੇ ਆਉਂਦੇ ਹਨ, ਜਿਸ ਨਾਲ ਉਹ ਬਹੁਤ ਖੁਸ਼ ਹੁੰਦੀ ਹੈ ਤੇ ਉਸ ਦੀ ਭੂਆ ਉਸ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੱਬ ਦੇ ਭਾਣਾ ਪਾਰਟ ਦੇ ਆਖਰੀ ਭਾਗ ਵਿੱਚ ਕਿਵੇਂ ਸਿੱਖਿਆ ਦਿੱਤੀ ਗਈ ਨੂੰਹ ਨੂੰ ਕਿ ਉਹ ਸੱਸ ਦੀ ਸੇਵਾ ਕਰੇ, ਕਿਉਂਕਿ ਉਹ ਨੂੰਹ ਆਪਣੀ ਸੱਸ ਨੂੰ ਕੁਝ ਨਹੀਂ ਸਮਝਦੀ ਸੀ, ਤੇ ਕਿਸ ਤਰੀਕੇ ਨਾਲ ਨੂੰਹ ਦੀਆਂ ਅੱਖਾਂ ਖੋਲ੍ਹੀਆਂ ਗਈਆਂ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਜਦੋਂ ਸੱਸ ਆਂਦੀ ਹੈ ਰਸੋਈ ਵਿੱਚ ਰੋਟੀ ਲੈਣ ਵਾਸਤੇ ਤਾਂ ਉਸ ਨੂੰ ਰੋਟੀ ਨਹੀਂ ਮਿਲਦੀ ਤੇ ਨੂੰਹ ਕਹਿਣ ਲੱਗ ਜਾਂਦੀ ਹੈ ਕਿ ਹਾਂ, ਸਾਰਾ ਦਿਨ ਮੈਂ ਰੋਟੀਆਂ ਬਣਾਉਣ ਵਾਸਤੇ ਵਿਹਲੀ ਨਹੀਂ ਹੈ, ਤੇ ਉਹ ਸੋਚਦੀ ਹੈ ਕਿ ਮੇਰਾ ਘਰ।